ਸਵੇਰੇ ਸਵੇਰੇ ਤਾਂ ਕੇਦਾਰਨਾਥ ਵਾਲੇ ਯਾਤਰੀ, hemkunt ਵਾਲੇ ਯਾਤਰੀ ਉਹੀ ਜਾਂਦੇ ਨੇ ਮੋਸਟਲੀ। ਤਾਂ ਖਤਰਾ ਹੀ ਆ ਯਾਰ। ਯਾਰ ਦੇਖ ਭੈਣਾ, ਲੋਕ ਇੱਥੇ ਘਰ ਵੀ ਨੇ ਲੋਕਾਂ ਦੇ, ਅੱਗ ਲੱਗ ਗਈ ਯਾਰ ਪੂਰਾ।
ਆਹ ਦੇਖੋ ਅੱਗ।
ਹੁੰਦੀ ਆ ਗੌਮੁਖ ਗਲੇਸ਼ੀਅਰ ਤੋਂ, ਗੰਗੋਤਰੀ ਤੋਂ। ਇੱਕ ਤਾਂ ਜਿਹੜੀ ਆਉਂਦੀ ਨਾ, ਉਹ ਪੰਜ ਪ੍ਰਯਾਗਾਂ ਤੋਂ ਬਣ ਕੇ ਆਉਂਦੀ ਆ, ਮਤਲਬ ਪੰਜ ਜਿਹੜੇ ਪ੍ਰਯਾਗ ਨੇ। ਪ੍ਰਯਾਗ ਭੋਲਾ ਜਿਹੜਾ ਆਪਾਂ ਸਵੇਰੇ ਚੜ੍ਹਨਾ, ਇੱਥੋਂ ਜਾਊਗਾ ਚਾਰ ਕਿਲੋਮੀਟਰ ਪੁਲ ਨਾਲ। ਤਿੰਨ ਵੱਜ ਕੇ ਚੌਂਤੀ ਮਿੰਟ ਹੋ ਗਏ ਤੇ ਹੁਣ ਆਪਾਂ ਚੱਲਦੇ ਹਾਂ ਆਪਾਂ gurudwara rishikesh ਵੱਲ। ਉੱਥੇ ਆਪਾਂ ਨਮਸਕਾਰ ਕਰਕੇ ਤੇ ਅੱਗੇ ਪਾਉਣੇ ਚਾਲੇ ਤੇ ਅੱਗੇ ਮਿਲਦੇ ਹਾਂ। ਹੁਣ ਅੱਜ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ, ਦਿਨ ਦੂਸਰਾ, ਅੱਗੇ ਮਿਲਦੇ ਆਪਾਂ। ਕੱਲ੍ਹ ਕੱਲ੍ਹ 'ਚ ਮੋਟਰਸਾਈਕਲ ਮੈਨੂੰ ਲੱਗਦਾ ਚਾਰ ਸੌ ਅਠਾਨਵੇਂ ਹੋ ਗਏ ਆ ਤੇ ਤਿੰਨ ਸੌ ਨੱਬੇ ਕਿਲੋਮੀਟਰ ਮੋਟਰਸਾਈਕਲ ਚੱਲੇਗਾ। ਸੇਮ ਹੀ ਆ ਮੋਟਰਸਾਈਕਲ ਚੱਲਿਆ ਆਰ ਪੰਦਰਾਂ ਇੱਕ ਉਹ। ਸਾਡੇ ਬੰਦੇ ਦਾ ਸਮਾਨ ਨਹੀਂ ਪੈਕ ਹੁੰਦਾ ਅਸਲ 'ਚ। ਅੱਜ ਮੀਂਹ ਦਾ ਮੌਸਮ ਹੈਗਾ, ਤਾਂ ਕਰਕੇ ਪੈਕਿੰਗ ਇਸ ਹਿਸਾਬ ਨਾਲ ਤਿਆਰ ਕੀਤੀ ਹੋਈ ਹੈ, ਸਾਰਾ ਸਮਾਨ ਇੱਕ ਮੋਟਰਸਾਈਕਲ 'ਤੇ ਟੰਗ ਲਿਆ। gurudwara ਸ੍ਰੀ hemkunt ਸਾਹਿਬ rishikesh ਪਹੁੰਚ ਚੁੱਕੇ ਆ। ਦੇਖ ਕੇ ਲੱਗਦਾ ਬਹੁਤ ਸੋਹਣਾ ਸਜਾਇਆ ਹੋਇਆ ਹੈਗਾ, ਕਿਉਂਕਿ ਪੱਚੀ ਤਰੀਕ ਨੂੰ ਓਪਨਿੰਗ ਹੋਈ ਸੀ, ਤਾਂ ਕਰਕੇ gurudwara ਸਾਹਿਬ ਨਾਲ ਇੱਥੋਂ ਜਥਾ ਚੱਲਿਆ ਸੀਗਾ ਤੇ ਉਸ ਹਿਸਾਬ ਨਾਲ ਸਜਾਵਟ ਕੀਤੀ ਹੋਈ ਹੈਗੀ। ਤੇ ਇੱਥੋਂ ਆਪਾਂ ਨਮਸਕਾਰ ਕਰਕੇ ਚਾਹ ਪਾਣੀ ਦਾ ਲੰਗਰ ਛਕ ਕੇ ਅੱਗੇ ਚੱਲੇ ਪਾਉਣੇ ਆ। ਜਿਹੜੇ ਵੀ ਯਾਤਰੀ ਆਉਂਦੇ ਨੇ, ਮੋਸਟਲੀ ਕੀ ਹੁੰਦਾ ਵੀ ਗੁਰੂ gurudwara rishikesh ਜਿਹੜਾ hemkunt ਸਾਹਿਬ ਆ, rishikesh hemkunt ਸਾਹਿਬ gurudwara ਦਾ ਨਾਮ ਹੋ ਗਿਆ, ਤੇ ਇੱਥੇ ਹੀ ਯਾਤਰੀ ਰੁਕਦੇ ਨੇ। ਤੇ ਪਿੱਛੇ ਆ gurudwara ਸਾਹਿਬ ਤੋਂ ਬਾਅਦ ਪਿੱਛੇ ਜਿਹੜੀਆਂ ਇਮਾਰਤਾਂ ਨੇ, ਉੱਥੇ ਰੂਮ ਵਗੈਰਾ ਮਿਲ ਜਾਂਦੇ ਨੇ ਤੇ ਉੱਥੇ ਬੰਦੇ ਰਹਿ ਪੈਂਦੇ ਨੇ। ਤੇ ਬਾਕੀ ਜਿਹੜੀ ਆਪਾਂ ਉੱਥੇ ਲੋਕੇਸ਼ਨ ਰਹੇ ਸੀ, ਉਹ ਹੋਰ ਜਗ੍ਹਾ ਸੀਗੀ, ਆਪਾਂ gurudwara ਸਾਹਿਬ ਨਹੀਂ ਰਹੇ ਸੀ, ਕਿਉਂਕਿ ਇੱਥੇ ਜ਼ਿਆਦਾਤਰ ਸੰਗਤ ਜਿਹੜੀ ਆਉਂਦੀ ਆ, ਉਹਨਾਂ ਨੂੰ ਰੂਮ ਮਿਲਣੇ ਬਹੁਤ ਔਖੇ ਹੁੰਦੇ ਨੇ, ਤਾਂ ਕਰਕੇ ਆਪਾਂ ਕਿਤੇ ਹੋਰ ਜਗ੍ਹਾ ਰਹੇ ਸੀਗੇ। ਬਟ ਇੱਥੇ ਆਪਾਂ ਨੂੰ ਰੂਮ ਮਿਲ ਜਾਂਦੇ ਨੇ ਆਰਾਮ ਨਾਲ। ਉਹ ਤੋਂ ਸਾਹਮਣੇ ਉਹ ਕਾਊਂਟਰ 'ਤੇ ਲੱਗਿਆ ਹੈਗਾ, ਕਾਊਂਟਰ 'ਤੇ ਉੱਥੋਂ ਬੰਦਾ ਪਰਚੀ ਕਟਾ ਕੇ ਰੂਮ ਮਿਲ ਜਾਂਦੇ ਨੇ ਆਪਾਂ ਨੂੰ।
ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ। ਨਾਨਕ ਨਾਨਕ ਹੁਕਮੈ ਜੇ ਕੋ ਬੁਝੈ, ਤਉ ਨ ਕਹਿ ਨ ਕੋਇ।
ਜਿਹੜੀ ਆ ਪਿੱਛੇ ਲੋਕੇਸ਼ਨ ਆ, ਇੱਥੇ ਸਾਰੇ ਨਿਵਾਸ ਨੇ, ਭਾਈ ਚਾਰ ਸਾਹਿਬਜ਼ਾਦੇ ਨਿਵਾਸ, ਭਾਈ ਦਿਆਲਾ ਜੀ ਨਿਵਾਸ, ਇਹ ਸਾਰੇ ਨਿਵਾਸ ਨੇ। ਇੱਥੇ ਰੂਮ ਪੇਡ ਹੁੰਦੇ ਨੇ ਤੇ ਇੱਥੇ ਰੂਮ ਬੰਦਾ ਲੈ ਸਕਦਾ ਆਰਾਮ ਨਾਲ। ਇਹ ਹੈ ਜੀ ਲੰਗਰ ਹਾਲ, gurudwara ਸਿੰਘ hemkunt rishikesh ਦਾ ਲੰਗਰ ਹਾਲ। ਚਾਹ ਦਾ ਲੰਗਰ ਛਕਣ ਤੋਂ ਬਾਅਦ ਆਪਾਂ ਪਾਉਣੇ ਚਾਲੇ ਅੱਗੇ gobindghat ਵੱਲ। ਤੇ ਅੱਜ ਦਾ ਜਿਹੜਾ ਸਫ਼ਰ ਆ, ਅੱਜ ਦਾ ਸਫ਼ਰ ਵੀ ਬਹੁਤ ਲੰਬਾ ਹੋਣ ਲੱਗਾ, ਦੋ ਸੌ ਬਹੱਤਰ ਕਿਲੋਮੀਟਰ ਦਾ ਸਫ਼ਰ ਆ ਇਹ। ਤੇ ਸੁਬਾਹ ਦਾ ਚਾਰ ਵੱਜ ਕੇ ਦਸ ਕੁ ਪੰਦਰਾਂ ਮਿੰਟ ਹੋ ਚੁੱਕੇ, ਦਸ ਪੰਦਰਾਂ ਮਿੰਟ, ਤੇ ਅੱਗੇ ਚੱਲਦੇ ਆਪਾਂ, ਕਿਉਂਕਿ ਸ਼ਰਧਾਲੂ ਬਹੁਤ ਆਏ ਹੋਏ ਨੇ ਤੇ ਭੀੜ ਹੋ ਜਾਊਗੀ ਜ਼ਿਆਦਾ। ਤੇ ਭੀੜ ਹੋਣ ਦਾ ਕਾਰਨ ਇਹ ਹੈ ਵੀ ਗਰਮੀ ਹੈਗੀ ਹੈ, ਤਾਂ ਕਰਕੇ ਸਵੇਰੇ ਸਵੇਰੇ ਹਰੇਕ ਜਲਦੀ ਜਲਦੀ ਨਿਕਲਦਾ ਗਾ।
ਚਾਰ ਪੰਦਰਾਂ ਦੇ ਚਾਹ ਦਾ ਲੰਗਰ ਛਕ ਕੇ ਸਾਢੇ ਚਾਰ ਵਜੇ ਆਪਾਂ ਉੱਥੋਂ ਨਿਕਲ ਚੁੱਕੇ ਹਾਂ, ਮਤਲਬ ਪੰਜ ਕਿਲੋਮੀਟਰ ਆ ਗਏ ਆਪਾਂ rishikesh ਤੋਂ। ਤੇ ਮੌਸਮ ਪੂਰਾ ਸੋਹਣਾ ਗਾ, ਪੂਰੀ ਠੰਡਕ ਜਿਹੀ ਮਹਿਸੂਸ ਹੋਣ ਲੱਗ ਗਈ ਕਿਉਂਕਿ ਉੱਚੇ ਨੀਵੇਂ ਪਹਾੜ ਨੇ। ਸਵੇਰੇ ਸਵੇਰੇ ਦਾ ਕੇਦਾਰਨਾਥ ਵਾਲੇ ਯਾਤਰੀ, hemkunt ਵਾਲੇ ਯਾਤਰੀ ਉਹੀ ਜਾਂਦੇ ਨੇ ਮੋਸਟਲੀ। ਤੇ ਠੰਡ ਕਿਉਂਕਿ ਹਰੇਕ ਬੰਦਾ ਚਾਹੁੰਦਾ ਵੀ ਠੰਡੇ ਠੰਡੇ ਪਹਿਲਾਂ ਪਹਿਲਾਂ ਪਹੁੰਚੀਏ, ਫਿਰ ਬਾਅਦ 'ਚ ਰੂਮ ਵਗੈਰਾ ਨਹੀਂ ਮਿਲਦੇ ਜਾਂ ਪਹੁੰਚਣਾ ਆਸਾਨ ਹੋ ਜਾਂਦਾ, ਬਾਅਦ ਵਿੱਚ ਟ੍ਰੈਫਿਕ ਜਾਮ ਬਹੁਤ ਹੋ ਜਾਂਦਾ ਪਹਾੜਾਂ 'ਚ ਤਾਂ। ਆ ਕੋਲੇ ਨਾ ਜਦੋਂ ਆਪਾਂ ਇੱਥੇ ਆਉਂਦੇ ਆ ਤੇ ਦੇਵ ਪ੍ਰਯਾਗ ਥੋੜਾ ਪਿੱਛੇ ਜੇ ਇਹ ਆਪਣੇ barnala ਦਾ ਲੰਗਰ ਲੱਗਿਆ ਹੋਇਆ, ਕੋਟ ਛਾਪੇ ਵਾਲਿਆਂ ਦਾ ਚਾਹ ਦਾ ਲੰਗਰ, ਚਾਹ ਪਕੌੜੇ ਦਾ ਲੰਗਰ। ਇਸ ਟਾਈਮ ਪਹੁੰਚ ਚੁੱਕੇ ਆਪਾਂ ਦੇਵ ਪ੍ਰਯਾਗ। ਆ ਨਦੀ ਦੇਖ ਕੇ ਆਪਾਂ ਨੂੰ ਅੰਦਾਜ਼ਾ ਲੱਗ ਜਾਂਦਾ ਵੀ ਇਹ ਉੱਪਰੋਂ ਆਉਂਦੀ ਅਲਕਨੰਦਾ ਤੇ ਇੱਧਰੋਂ ਆਉਂਦੀ ਹੈ ਭਾਗੀਰਥੀ, ਤੇ ਗੰਗਾ ਬਣ ਕੇ ਅੱਗੇ ਚੱਲ ਜਾਂਦੀ ਹੈ। ਆਹ ਵਾਲੀ ਨਦੀ, ਪਾਣੀ ਦੋਨਾਂ ਦਾ ਮਿਕਸ ਹੋ ਕੇ ਅੱਗੇ ਜਾਂਦਾ। ਤੇ ਆ ਜਿਹੜੀ ਆਉਂਦੀ ਆ ਭਾਗੀਰਥੀ, ਇਹ ਆਉਂਦੀ ਆ ਗੌਮੁਖ ਗਲੇਸ਼ੀਅਰ ਤੋਂ, ਗੰਗੋਤਰੀ ਤੋਂ, ਤੇ ਉੱਤਰਾਖੰਡ ਤੋਂ ਨਿਕਲਦੀ ਆ ਤੇ ਇਹ ਜਾਂਦੀ ਅੱਗੇ ਪ੍ਰਯਾਗਰਾਜ ਤੱਕ, ਜਿਹਨੂੰ ਆਪਾਂ ਇਲਾਹਾਬਾਦ ਕਹਿੰਦੇ ਆ, ਉੱਥੇ ਤੱਕ ਜਾਂਦੀ ਹੈ। ਬਹੁਤ ਸੋਹਣਾ ਵਿਊ ਇੱਥੇ। ਅਲਕਨੰਦਾ ਜਿਹੜਾ ਅਲਕਨੰਦਾ ਜਿਹੜੀ ਆਉਂਦੀ ਨਾ, ਉਹ ਪੰਜ ਪ੍ਰਯਾਗਾਂ ਤੋਂ ਬਣ ਕੇ ਆਉਂਦੀ ਹੈ। ਮਤਲਬ ਪੰਜ ਜਿਹੜੇ ਪ੍ਰਯਾਗ ਨੇ, ਪ੍ਰਯਾਗ ਮੀਨਜ਼ ਵੀ ਛੋਟੇ ਛੋਟੇ ਜਿਹੜੇ ਦਰਿਆ ਨੇ ਉਹ ਮੇਲ ਖਾ ਕੇ ਉਹ ਪੰਜ ਦਰਿਆ ਤੋਂ, ਜਿਵੇਂ ਰੁਦਰਾ ਪ੍ਰਯਾਗ, ਕਰਨ ਪ੍ਰਯਾਗ, ਦੇਵ ਪ੍ਰਯਾਗ ਤੇ ਵਿਸ਼ਨੂੰ, ਇਹ ਪੰਜ ਪ੍ਰਯਾਗ ਬਣ ਕੇ ਅਲਕਨੰਦਾ ਨਾਲ ਮਿਕਸ ਹੋ ਕੇ ਉੱਧਰੋਂ ਅਲਕਨੰਦਾ ਬਣ ਕੇ ਆਉਂਦੀ ਹੈ, ਇੱਥੋਂ ਭਾਗੀਰਥੀ ਬਣ ਕੇ ਅੱਗੇ ਗੰਗਾ ਬਣ ਕੇ ਜਾਂਦੀ ਹੈ। ਸਾਡਾ ਤਾਂ ਯਾਰ ਮੋਟਰਸਾਈਕਲ ਦੇ ਵਿੱਚ ਬੰਦੇ ਨੇ ਮਾਰਨਾ ਸੀਗਾ। ਗੁੱਗੀ ਗੁੱਗੀ ਜਮਾ ਗੁੱਗੀ ਜਮਾ ਸਿੱਧਾ ਸਹੀ ਆ ਤੂੰ ਤਾਂ ਤੂੰ ਤਾਂ ਜਮਾ ਸਹੀ ਸੀ ਆਪਦੀ ਜਗ੍ਹਾ ਤੇ।
ਸਿੱਧਾ ਰੋਡ ਆ ਹੁਣ ਤਾਂ, ਆਹ ਰੋਡ ਸਿੱਧਾ ਜਾਂਦਾ, ਸਿੱਧੀ ਰੋਡ ਆ।
ਉਹੀ ਤਾਂ ਹੈ, ਬੱਚ ਲਿਆ ਕੇ ਮਾਂ ਦੇ ਪੁੱਤ ਨੇ ਇੱਕ ਗੱਡੀ ਆਨੇ ਵਿੱਚ ਲਿਆ ਕੇ ਠੋਕਤਾ। ਹਾਂ ਕਾ ਬਚਤ ਰਹਿ ਗਈ, ਉਹ ਵੱਜਿਆ ਨਹੀਂ, ਟੁੱਟਿਆ ਨਹੀਂ, ਕੁਛ ਨਹੀਂ ਵੱਜਿਆ। ਜਿਹੜੇ ਸ਼ਰਧਾਲੂ ਆਉਂਦੇ ਨੇ ਨਾ, ਜਿਹੜੇ rishikesh ਨਹੀਂ ਰਹਿ ਸਕਦੇ ਜਾਂ ਮਤਲਬ ਉਹਨਾਂ ਨੂੰ ਕਮਰੇ ਵਗੈਰਾ ਨਹੀਂ ਮਿਲਦੇ, ਉਹ ਨਾ ਜਾਂ ਤਾਂ ਸ੍ਰੀਨਗਰ ਰਹਿ ਸਕਦੇ ਨੇ ਜਾਂ ਨਗਰਾਸੂ ਰਹਿ ਸਕਦੇ ਨੇ। ਤੇ ਉੱਥੇ gurudwara ਦਾ ਮਤਲਬ ਇੱਥੇ ਪੂਰਾ ਪ੍ਰਬੰਧ ਹੈ ਰਹਿਣ ਸਹਿਣ ਦਾ, ਤੇ ਲੰਗਰ ਪਾਣੀ ਦਾ ਪ੍ਰਬੰਧ ਆ, ਰਹਿਣ ਸਹਿਣ ਦਾ ਪ੍ਰਬੰਧ ਆ, ਤਾਂ ਉੱਥੇ ਵਧੀਆ ਕਮਰੇ ਮਿਲ ਜਾਂਦੇ ਨੇ। ਜਿਹੜੇ ਨੇੜੇ ਆ, ਜਿਹੜਾ ਦੂਰੋਂ ਆਉਂਦੇ ਨੇ, ਜਿਵੇਂ ਮਤਲਬ ਆਪਣੇ punjab ਤੋਂ ਆਉਂਦੇ ਨੇ, ਬਠਿੰਡੇ ਏਰੀਆ ਜਾਂ ਅੰਮ੍ਰਿਤਸਰ ਏਰੀਆ ਵਾਲੇ, ਉਹਨਾਂ ਨੂੰ ਤਾਂ rishikesh ਰਹਿਣਾ ਚਾਹੀਦਾ ਮੇਰੇ ਹਿਸਾਬ ਨਾਲ। ਜਾਂ ਜਿਹੜੇ ਨੇੜੇ ਇੱਧਰੋਂ ਆਉਂਦੇ ਨੇ ਅਨੰਦਪੁਰ ਸਾਹਿਬ ਵੱਲੋਂ ਜਾਂ ਹੋਰ ਰਸਤੇ ਵਾਲੇ ਨੇੜੇ ਵਾਲੇ, ਉਹ ਇੱਥੇ ਆ ਸਕਦੇ ਨੇ ਜੇ ਟਾਈਮ ਰਹਿੰਦਾ ਹੈਗਾ। ਆਪਾਂ gurudwara ਸਾਹਿਬ ਦੀ ਗੱਲ ਕਰਦੇ ਸੀ ਵੀ ਜਿਹੜੀ ਸੰਗਤ ਰਹਿਣ ਲਈ ਉਹ ਜਗ੍ਹਾ ਕੀ, ਤਾਂ ਆਹ ਉਹ gurudwara, gurudwara ਲੰਗਰ ਸਾਹਿਬ ਦਮਦਮਾ।
ਤੇ ਇਹ ਜਮਾ ਨਗਰਾਸੂ ਦੇ ਕੋਲ ਆ। ਨਗਰਾਸੂ ਮਤਲਬ ਨਗਰਾਸੂ ਦੇ ਵਿੱਚ ਹੀ ਅਸਲ 'ਚ ਇਹ। ਪਿਛਲੀ ਵਾਰ ਵੀ ਇੱਥੇ ਆਏ ਸੀ gurudwara ਸਾਹਿਬ, ਇੱਥੇ ਆਏ ਸੀ। ਉਹ ਸਾਹਮਣੇ ਜਿਹੜਾ ਤੁਸੀਂ ਦੇਖ ਸਕਦੇ ਹੋ, ਇੱਥੇ ਰੂਮ ਵਗੈਰਾ ਮਿਲ ਜਾਣੇ ਜਿਨ੍ਹਾਂ ਨੇ ਜਿਹੜੇ ਲੰਬੇ ਆਉਂਦੇ ਨੇ, ਮਤਲਬ ਨਗਰਾਸੂ ਵਗੈਰਾ ਜਿਹਨਾਂ ਰਹਿਣਾ ਹੁੰਦਾ, ਇੱਥੇ ਰੂਮ ਵਗੈਰਾ ਮਿਲ ਜਾਂਦੇ ਨੇ ਜਿਹਨਾਂ ਨੂੰ rishikesh ਜਗ੍ਹਾ ਨਹੀਂ ਮਿਲਦੀ। ਸੰਗਤਾਂ ਵੈਸੇ ਦੇਖੀ ਜਾਵੇ ਕਿ ਸੰਗਤਾਂ ਬਹੁਤ ਜ਼ਿਆਦਾ ਨੇ, ਕਿਉਂਕਿ ਪਿਛਲੀ ਵਾਰ ਬਹੁਤ ਘੱਟ ਸੀਗਾ ਸੰਗਤਾਂ। ਕਿ ਚਾਰ ਧਾਮ yatra ਕਰਕੇ ਨਾ ਸਾਰੇ ਪਾਸੇ ਰਸ਼ ਆ, ਕੇਦਾਰਨਾਥ ਵੀ, ਬਦਰੀਨਾਥ ਵੀ। ਖਤਰਾ ਖਤਰਾ ਹੀ ਹੁੰਦਾ ਨਾ ਜੀ, ਕਿ ਨਹੀਂ ਲਓ ਵੀ? ਖਤਰਾ ਖਤਰਾ ਹੀ ਆ ਯਾਰ। ਯਾਰ ਦੇਖ ਭੈਣਾ, ਲੋਕ ਇੱਥੇ ਘਰ ਵੀ ਨੇ ਲੋਕਾਂ ਦੇ, ਅੱਗ ਲੱਗ ਗਈ ਯਾਰ ਪੂਰਾ। ਤਾਂ ਉਹ ਪਿੱਛੇ ਉਹ ਬਾਲਟੀਆਂ ਉਹ ਭਰੀ ਜਾਂਦੇ ਸੀਗੇ ਜਲ ਵਿਭਾਗ ਵਾਲੇ। ਪੂਰਾ ਖਤਰਾ ਬਣਿਆ ਹੋਇਆ, ਅੱਗ ਬਹੁਤ ਕਾਫੀ ਏਰੀਆ ਨੂੰ ਅੱਗ ਚੜ ਗਈ ਇੱਥੇ। ਸਾਨੂੰ ਐਂ ਸੀ ਪਹਿਲਾਂ ਵੀ ਕਿਤੇ ਇੱਧਰ ਮੀਂਹ ਮੂੰਹ ਪੈ ਰਿਹਾ, ਧੂੰਆਂ ਜਿਹਾ ਉੱਠ ਦਿਸ ਰਿਹਾ ਸੀਗਾ, ਬਟ ਹੁਣ ਜਦ ਨੇੜੇ ਆ ਕੇ ਦੇਖਿਆ ਜੋਸ਼ੀ ਮਠ ਕੋਲੇ ਪੂਰੀ ਅੱਗ ਲੱਗੀ ਪਈ ਇੱਥੇ ਜੰਗਲ ਏਰੀਆ ਨੂੰ। ਬੁਰਾ ਹਾਲ ਹੈ ਇੱਥੇ ਅੱਗ ਨਾਲ। ਕਿੰਨੇ ਜੀਵ ਜੰਤੂ ਮਰੇ ਹੋਣਗੇ ਵਿਚਾਰੇ, ਕਿੰਨਾ ਨੁਕਸਾਨ ਹੋਊਗਾ। ਮਠ ਕੋਲੇ ਦੇਖੋ ਅੱਗ ਲੱਗੀ ਪਈ ਜੰਗਲ ਏਰੀਆ ਨੂੰ, ਕਾਫੀ ਜ਼ਿਆਦਾ ਅੱਗ ਵਧੀ ਜਾਂਦੀ ਆ। ਪਹਿਲਾਂ ਦੇਖਿਆ ਸੀ ਵੀ ਧੂੰਆਂ ਜਿਹਾ ਉੱਠੀ ਜਾਂਦਾ, ਸਾਨੂੰ ਐਂ ਕਿਤੇ ਵੀ ਮੀਂਹ ਮੂੰਹ ਪੈ ਰਿਹਾ। ਜਦੋਂ ਦੂਰ ਨੇੜੇ ਆ ਕੇ ਦੇਖਿਆ ਹੁਣ ਜੋਸ਼ੀ ਮਠ ਕੋਲੇ, ਆਹ ਦੇਖੋ ਅੱਗ ਅੱਗ ਲੱਗੀ ਪਈ ਆ ਇੱਥੇ ਪੂਰੇ, ਬੁਰਾ ਹਾਲ ਆ।
ਆਹ ਦੇਖੋ ਅੱਗ, ਖਤਰਨਾਕ ਹੋ ਰਿਹਾ ਬਾਜ਼ਾਰ। ਸਾਰੇ ਜੰਗਲ ਚ ਅੱਗ, ਬੁਰਾ ਹਾਲ ਹੋਇਆ ਪਿਆ। ਉੱਪਰੋਂ ਵੀ ਅੱਗ, ਥੱਲੇ ਵੀ ਅੱਗ। ਲੋ ਵੀ ਮਿੱਤਰੋ, ਇਹਦੇ ਤੋਂ
ਘੱਟੋ ਘੱਟ ਮੈਨੂੰ ਐ ਲੱਗਦਾ ਜੀ ਪੰਜ ਛੇ ਕਿਲੋਮੀਟਰ ਤਾਂ ਆਹ ਮੋਟਰਸਾਈਕਲ ਚਲਾ ਕੇ ਲੈ ਕੇ ਆਏ ਆ, ਉੱਥੇ ਤੱਕ ਅੱਗ ਲੱਗੀ ਹੋਈ ਆ, ਪੂਰੀ ਅੱਗ ਹੀ ਅੱਗ ਵਰੀ ਜਾਂਦੀ ਆ, ਚਾਰੇ ਪਾਸੇ ਅੱਗ ਹੀ ਅੱਗ ਆ ਗਈ। ਮਸਾਂ ਨਿਕਲ ਕੇ ਆਇਆ ਮੋਟਰਸਾਈਕਲ ਤੇ। ਫਾਇਰ ਬ੍ਰਿਗੇਡ ਵਾਲੇ ਵੀ ਆਈ ਜਾਂਦੇ ਨੇ, ਪਾਣੀ ਭਰੀ ਜਾਂਦੇ ਨੇ ਅੱਗ ਬੁਝਾਉਣ ਲਈ। ਪਰ ਰਸਤਾ ਬਲੌਕ ਹੋ ਗਿਆ ਮਿੱਤਰੋ, ਰਸਤਾ। ਕਿਸਮਤ ਚੰਗੀ ਸੀ ਵੀ ਨਿਕਲ ਆਏ, ਬਸ ਅੱਗ ਲੱਗ ਗਈ ਚਾਰੇ ਪਾਸੇ, ਰਸਤਾ ਬਲੌਕ ਸਾਰਾ।
rishikesh ਤੋਂ ਸਵੇਰ ਚੱਲੇ ਸੀਗੇ ਆਪਾਂ ਚਾਰ ਵੱਜ ਕੇ ਤੀਹ ਕੁ ਮਿੰਟ ਤੇ, ਤੇ ਹੁਣ ਟਾਈਮ ਹੋ ਚੁੱਕਿਆ, ਇਸ ਟਾਈਮ ਹੈਗਾ ਟਾਈਮ ਤਿੰਨ ਵੱਜ ਕੇ ਉਨੱਤੀ ਮਿੰਟ। ਮਤਲਬ ਖਾਸਾ ਟਾਈਮ ਲੱਗ ਗਿਆ, ਪਰ ਅੱਜ ਹੈਗਾ ਸੀ ਦੋ ਸੌ ਪਚਾਸੀ ਕਿਲੋਮੀਟਰ ਮੋਟਰਸਾਈਕਲ ਚੱਲਿਆ। ਇੱਥੋਂ ਆਪਾਂ ਹੁਣ ਟਰੈਕ ਸ਼ੁਰੂ ਕਰਾਂਗੇ hemkuntahib ਲਈ ਤੇ ਗੋਬਿੰਦ ਧਾਮ ਲਈ ਚੱਲਾਂਗੇ। ਪਹਿਲਾਂ gobindghat ਪਹੁੰਚ ਚੁੱਕੇ ਹਾਂ, ਹੁਣ ਆਪਾਂ ਗੋਬਿੰਦ ਧਾਮ ਚੱਲਾਂਗੇ, ਫਿਰ ਗੋਬਿੰਦ ਧਾਮ ਜਦੋਂ ਫਿਰ ਸ੍ਰੀ hemkuntahib. ਤੇ ਨਾਲ ਦੇ ਮੇਰੇ ਅੱਗੇ ਨਿਕਲ ਗਏ, ਚੱਲਦੇ ਹਾਂ ਅੱਗੇ। ਦਾ ਅੱਜ ਪੇਡ ਕਰਾਉਣੀ ਪਈ ਪਹਿਲਾਂ ਆਹ ਮੋਟਰਸਾਈਕਲ, ਉਹ ਮੋਟਰਸਾਈਕਲ ਇੱਕ ਦਿਨ ਲਈ। ਇੱਕ ਦਿਨ ਦਾ ਲੈਂਦੇ ਨੇ ਪਾਰਕਿੰਗ ਵਾਲੇ ਸੌ ਰੁਪਈਆ ਤੇ ਤਿੰਨ ਦਿਨ ਦਾ ਲੈਂਦੇ ਨੇ ਦੋ ਸੌ ਰੁਪਈਆ। ਇਹ ਇੱਥੇ ਪਾਰਕਿੰਗ ਲਾਉਣੀ ਪਈ ਕਿਉਂਕਿ ਬਾਹਰ ਜਿਹੜੀ ਹੈਗੀ ਆ, ਇੱਥੇ ਚਲੋ ਸੇਫਟੀ ਤਾਂ ਹੈਗੀ ਆ, ਪਰ ਬਾਹਰ ਸੇਫਟੀ ਨਹੀਂ ਹੈਗੀ। ਜਿਹੜੇ ਇੱਥੇ ਬਾਹਰ ਮੋਟਰਸਾਈਕਲ ਵਗੈਰਾ ਗੱਡੀਆਂ ਖੜ੍ਹੇ ਨੇ ਨਾ, ਤੇ ਆਪਾਂ ਦੇਖੀਏ ਧਿਆਨ ਨਾਲ, ਕਿਉਂਕਿ ਅੱਜ ਸੰਗਤਾਂ ਦਾ ਬਹੁਤ ਆਈਆਂ ਹੋਈਆਂ ਨੇ ਗੱਡੀਆਂ ਤੇ ਵੀ ਮੋਟਰਸਾਈਕਲਾਂ ਤੇ ਵੀ। ਮੋਟਰਸਾਈਕਲ ਸਾਰੇ ਕਿਹਾ ਹੋਇਆ ਵੀ ਆ ਤਾਂ ਪਾਰਕਿੰਗ ਚ ਲਾਓ, ਕੋਈ ਟੁੱਟ ਭੱਜ ਜਾਂ ਤੇਲ ਵਗੈਰਾ ਕੱਢ ਕੇ ਲੈ ਜਾ, ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਤੇ ਇੱਥੇ ਥੋੜ੍ਹਾ ਜਿਹਾ ਫਿਰ ਵੀ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਗਾ। gurudwara gobindghat ਦੀ ਬੈਕ ਸਾਈਡ ਆ ਪਰ ਰੂਮ ਮਿਲ ਗਿਆ ਸੀ। ਰੂਮ ਤਾਂ ਕਿਉਂਕਿ gobindghat gurudwara ਸਾਹਿਬ ਦੇ ਵਿੱਚ ਸੰਗਤ ਬਹੁਤ ਆਈ ਸੀ, ਸੰਗਤ ਜ਼ਿਆਦਾ ਹੋਣ ਕਾਰਨ ਕਮਰਿਆਂ ਦਾ ਰੇ ਕਮਰੇ ਮਤਲਬ ਮਿਲ ਹੀ ਨਹੀਂ ਰਹੇ ਸੀਗੇ। ਤੇ ਬਾਕੀ ਇੱਥੇ ਰੇਟ ਵੀ ਥੋੜ੍ਹਾ ਜ਼ਿਆਦਾ ਰੱਖੇ ਹੋਏ ਨੇ ਪਿਛਲੀ ਵਾਰ ਨਾਲੋਂ ਰੂਮ ਦੇ। ਤੇ ਆਪਾਂ ਇੱਥੇ ਰੂਮ ਲੈ ਲਿਆ ਸੀਗਾ। ਵੀਡੀਓ ਬਣਾਉਣ ਦਾ ਕਾਰਨ ਇਹ ਸੀ ਵੀ ਆਪਾਂ ਨੂੰ ਨਾ ਇੱਥੇ ਮਤਲਬ ਚਾਰ ਧਾਮ ਕਰਕੇ ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ ਤਕਰੀਬਨ ਵੀ ਇਹ ਮੋਬਾਈਲ ਅਲਾਊਡ ਨਹੀਂ ਹੈਗੇ। ਤੇ ਇੱਥੇ ਵੀ ਲਿਖਿਆ ਹੋਇਆ ਪੰਜਾਹ ਮੀਟਰ ਮੋਬਾਈਲ ਅਲਾਊਡ ਨਹੀਂ, ਤਾਂ ਕਰਕੇ ਆਪਾਂ ਵੀ ਇਹ ਚੀਜ਼ ਜ਼ਰੂਰੀ ਸਮਝ, ਜ਼ਿੰਮੇਵਾਰੀ ਸਮਝ ਵੀ ਆਪਾਂ ਅੰਦਰ ਜਾ ਕੇ ਵੀਡੀਓ ਨਹੀਂ ਬਣਾਉਣੀ, ਕਿਉਂਕਿ ਆਪਾਂ ਵੀ ਪਾਲਣਾ ਕਰਨੀ ਹੈ ਚੀਜ਼ ਦੀ, ਤਾਂ ਕਰਕੇ। ਤੇ ਆਪਾਂ ਸੁਬਾਹ ਚੱਲਾਂਗੇ gobindghat ਤੋਂ ਗੋਬਿੰਦ ਧਾਮ ਵੱਲ yatra ਕਰਾਂਗੇ। ਬਾਈਕ ਆਪਾਂ ਇੱਥੇ ਲਾਤੀ ਸੀ ਪਾਰਕਿੰਗ 'ਚ, ਬਾਈਕ 'ਤੇ ਚੱਲਾਂਗੇ ਫੁੱਲ ਨਾਲ। ਪਹਿਲਾਂ ਸਾਡਾ ਬਣਿਆ ਸੀ ਪ੍ਰੋਗਰਾਮ ਵੀ ਆਪਾਂ
ਆਪਾਂ ਗੱਡੀ 'ਚ ਚੱਲਾਂਗੇ। ਪੰਜਾਹ ਕੁ ਰੁਪਏ ਲੈਂਦੇ ਨੇ, ਪਰ ਉਹੀ ਰੇਟ ਜਾਂ ਹਿਸਾਬ ਕਿਤਾਬ ਉਹੀ ਹੈ ਸਾਰਾ। ਉਨੇ ਕੁ ਪੈਸੇ ਉੱਧਰ ਲੱਗਦੇ ਨੇ, ਉਹਦੇ ਉਨੇ ਕੁ ਉੱਧਰ ਲੱਗਦੇ ਨੇ। ਉੱਪਰ ਪਾਰਕਿੰਗ ਦੀ ਜਗ੍ਹਾ ਬਹੁਤ ਵਧੀਆ ਹੈਗੀ ਤਾਂ ਕਰਕੇ ਆਪਾਂ ਮੋਟਰਸਾਈਕਲ ਚੱਲਾਂਗੇ ਪੁੱਲਣਾ, ਪੁੱਲਣਾ ਤੋਂ ਆਪਾਂ ਕਰਾਂਗੇ ਟਰੈਕਿੰਗ ਸ਼ੁਰੂ। ਤੇ ਹੁਣ gurudwara ਸਾਹਿਬ ਚੱਲਦੇ ਹਾਂ, ਨਮਸਕਾਰ ਕਰਕੇ ਆਉਣਾ gurudwara ਸਾਹਿਬ ਤੇ ਚਾਹ ਪਾਣੀ ਦਾ ਲੰਗਰ ਛਕ ਕੇ ਆਉਣਾ। ਇਸ ਵਾਰ ਤਾਂ ਰੂਮ ਵਾਲੇ ਰੇਟ ਵੀ ਬਹੁਤ ਜ਼ਿਆਦਾ ਚੱਕਤੇ। ਜਿਹੜਾ ਆਮ ਹੀ ਕਮਰਾ ਦੋ ਹਜ਼ਾਰ ਪੱਚੀ ਸੌ ਦਾ ਹੁੰਦਾ ਸੀ, ਚਾਰ ਹਜ਼ਾਰ ਪੰਤਾਲੀ ਸੌ ਰੁਪਏ ਦਾ ਰੂਮ ਕਰਿਆ ਪਿਆ ਗਾ। ਤੇ ਬਾਕੀ ਜੇ ਨੋਰਮਲ ਜਿਹਾ ਲੈਣਾ ਗਾ, ਅਸੀਂ ਛੇ ਜਣਿਆਂ ਦਾ ਕਮਰਾ ਦਿੱਤਾ ਸੀਗਾ ਤਾਂ ਸਾਨੂੰ ਦੋ ਹਜ਼ਾਰ ਰੁਪਏ ਦਾ ਕਮਰਾ ਲਾਇਆ ਇਹਨਾਂ ਨੇ। ਤੇ ਸਾਡੇ ਥੱਕੇ ਪਏ ਨੇ, ਆ ਪਏ ਨੇ ਲੇਟੇ ਚਾਰੇ ਪੰਜੇ। ਇਹ ਕਹਿੰਦੇ ਹੁਣ ਨੀਂਦ ਬਹੁਤ ਜ਼ਬਰਦਸਤ ਆ ਰਹੀ ਆ, ਸੁਬਾਹ ਜਲਦੀ ਉੱਠਣਾ ਗਾ ਟਰੈਕ ਲਈ। ਇਹਨਾਂ ਨੂੰ ਨੀਂਦ ਆ ਗਈ, ਆਪਾਂ ਇੱਥੇ ਹੀ ਖੜ੍ਹੇ ਹਾਂ। ਅੱਛਾ, ਜਿਹੜਾ ਸਫ਼ਰ ਸੀ rishikesh ਤੋਂ gobindghat ਵਾਲਾ, ਉਹ ਅੱਜ ਕੰਪਲੀਟ ਕਰਕੇ ਰੂਮ 'ਚ ਆਪਾਂ ਆ ਗਏ। ਤੇ ਹੁਣ ਆਪਾਂ ਸਵੇਰੇ ਚੱਲਾਂਗੇ, ਪਾਵਾਂਗੇ ਚਾਲੇ, ਕਿਉਂਕਿ ਥਕਾਵਟ ਹੋ ਗਈ ਮੋਟਰਸਾਈਕਲ ਜ਼ਿਆਦਾ ਪਹਾੜੀ ਏਰੀਆ ਕਰਕੇ। ਅੱਜ ਦਾ ਇਹ ਜਿਹੜਾ ਬਲੌਗ ਆ ਇੱਥੇ ਖਤਮ ਕਰਦੇ ਹਾਂ, ਨਵੀਂ ਸ਼ੁਰੂਆਤ ਕੱਲ੍ਹ ਨੂੰ ਕਰਦੇ ਹਾਂ ਆਪਾਂ ਤੇ ਟਰੈਕ ਲਈ। ਤੇ ਬਣੇ ਰਹੋ ਬਲੌਗ ਦੇ ਨਾਲ ਤੇ ਦੱਬ ਕੇ ਸ਼ੇਅਰ ਕਰ ਦਿਓ। gurudwara gobindghat ਆਹ ਵਾਲਾ ਪੁਲ ਆ ਜਿਹੜਾ ਆਪਾਂ ਸਵੇਰੇ ਚੜ੍ਹਨਾ, ਇੱਥੋਂ ਜਾਊਗਾ ਚਾਰ ਕਿਲੋਮੀਟਰ ਪੁੱਲਣਾ। ਪੁੱਲਣਾ ਤੋਂ ਚੱਲਾਂਗੇ ਆਪਾਂ ਟਰੈਕ ਸਟਾਰਟ। ਆ ਜਾਂਦੀਆਂ ਗੱਡੀਆਂ, ਪੰਜਾਹ ਕੁ ਰੁਪਏ ਲੈਂਦੇ ਨੇ ਇਹ। ਹੁਣ ਸੱਠ ਰੁਪਏ ਕਰ ਦੇਣਗੇ ਸ਼ਾਇਦ, ਪਹਿਲਾਂ ਪੰਜਾਹ ਰੁਪਏ ਲੈਂਦੇ ਸੀਗੇ।